ਆਵਾਜ਼ ਪੰਜਾਬ 24 ਤੋਂ ਲਲਿਤ ਸ਼ਰਮਾ ਦੀ ਰਿਪੋਰਟ। ਚੈਨਲ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਤਾਜ਼ਾ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਿੱਥੇ ਅੱਜ ਦੇਸ਼ ਭਰ ਵਿੱਚ ਹਰ ਇੱਕ ਨਾਗਰਿਕ 78ਵਾਂ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ ਹੈ, ਉੱਥੇ ਹੀ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਤਿੰਨ ਫੌਜਦਾਰੀ ਕਾਨੂੰਨਾਂ ਦੇ ਵਿਰੋਧ ਵਿੱਚ ਕਿਸਾਨ ਸੰਘਰਸ਼ ਮੁਕਤੀ ਮੋਰਚਾ ਅਤੇ ਕਿਸਾਨ ਸੰਘਰਸ਼ ਕਮੇਟੀ ਗੈਰ ਰਾਜਨੀਤਿਕ ਜਥੇਬੰਦੀ ਦੀ ਕਾਲ ਤੇ ਅੱਜ ਬਸੀ ਪਠਾਣਾ ਦੀ ਦਾਣਾ ਮੰਡੀ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਸੈਂਕੜਿਆਂ ਦੀ ਤਾਦਾਦ ਵਿੱਚ ਕਿਸਾਨ ਟਰੈਕਟਰ ਲੈ ਕੇ ਬਸੀ ਪਠਾਣਾ ਦੀ ਦਾਣਾ ਮੰਡੀ ਵਿੱਚ ਪਹੁੰਚੇ। ਲਿਆਂਦੇ ਗਏ ਤਿੰਨ ਫੌਜਦਾਰੀ ਕਾਨੂੰਨਾਂ ਨੂੰ ਕਿਸਾਨਾਂ ਵੱਲੋਂ ਲੋਕ ਮਾਰੂ ਕਾਨੂੰਨ ਦੱਸਿਆ। ਉਹਨਾਂ ਕਿਹਾ ਕਿ ਭਵਿੱਖ ਵਿੱਚ ਇਹ ਲੋਕਾਂ ਦੇ ਲਈ ਲਾਹੇਵੰਦ ਨਹੀਂ ਹੋਣਗੇ, ਸਾਨੂੰ ਇਸ ਦਾ ਰਲ ਕੇ ਵਿਰੋਧ ਕਰਨਾ ਚਾਹੀਦਾ ਹੈ। ਗੁਰਜੀਤ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਅਤੇ ਗੁਰਦੀਪ ਕੋਟਲਾ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਬੋਲਦਿਆਂ ਕਿਹਾ, ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਫੌਜਦਾਰੀ ਤਿੰਨ ਕਾਨੂੰਨ ਲੋਕ ਮਾਰੂ ਕਾਨੂੰਨ ਹਨ। ਕੇਂਦਰ ਦੀ ਸਰਕਾਰ ਸ਼ੁਰੂ ਤੋਂ ਹੀ ਲੋਕਾਂ ਨੂੰ ਗੁਲਾਮ ਬਣਾਉਣਾ ਚਾਹੁੰਦੀ ਹੈ, ਜਿਸ ਤਰ੍ਹਾਂ 2020 ਵਿੱਚ ਕਿਸਾਨਾਂ ਲਈ ਤਿੰਨ ਕਾਲੇ ਕਾਨੂੰਨ ਲਿਆਂਦੇ ਸਨ ਅਤੇ ਹੁਣ 2024 ਵਿੱਚ ਤਿੰਨ ਫੌਜਦਾਰੀ ਕਾਨੂੰਨ ਲਿਆ ਕੇ ਲੋਕਾਂ ਦੇ ਹੱਕਾਂ ਉੱਤੇ ਸਿੱਧਾ ਡਾਕਾ ਮਾਰ ਰਹੀ ਹੈ। ਵੱਖ-ਵੱਖ ਰਾਜਾਂ ਵਿੱਚ ਇਹਨਾਂ ਫੌਜਦਾਰੀ ਕਾਨੂੰਨਾਂ ਦਾ ਵਿਰੋਧ ਕੀਤਾ ਜਾ ਰਿਹਾ। ਅੱਜ ਕਿਸਾਨ ਸੰਘਰਸ਼ ਮੁਕਤੀ ਮੋਰਚਾ ਅਤੇ ਕਿਸਾਨ ਸੰਘਰਸ਼ ਕਮੇਟੀ ਗੈਰ ਰਾਜਨੀਤਿਕ ਜਥੇਬੰਦੀ ਦੀ ਕਾਲ ਤੇ ਪੰਜਾਬ ਭਰ ਵਿੱਚ ਬਲਾਕ ਤੇ ਜ਼ਿਲ੍ਹਾ ਪੱਧਰ ਤੇ ਟਰੈਕਟਰ ਰੈਲੀ ਕੱਢ ਕੇ ਇਸ ਦਾ ਵਿਰੋਧ ਕੀਤਾ ਜਾ ਰਿਹਾ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਤਹਿਸੀਲ ਕੰਪਲੈਕਸ ਦੇ ਸਾਹਮਣੇ ਇਹਨਾਂ ਫੌਜਦਾਰੀ ਕਾਨੂੰਨਾਂ ਦੀਆਂ ਕਾਪੀਆਂ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਉਹਨਾਂ ਬੋਲਦਿਆਂ ਕਿਹਾ ਕਿ ਜਦੋਂ ਤੱਕ ਲੋਕਾਂ ਦੀ ਸਮਝ ਵਿੱਚ ਇਹ ਕਾਨੂੰਨ ਆਉਣਗੇ, ਕਾਫੀ ਦੇਰ ਹੋ ਜਾਏਗੀ। ਆਓ ਰਲ ਕੇ ਇਹਨਾਂ ਤਿੰਨ ਫੌਜਦਾਰੀ ਕਾਨੂੰਨਾਂ ਦਾ ਡਟ ਕੇ ਵਿਰੋਧ ਕਰੀਏ।
ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਫਤਿਹਗੜ੍ਹ ਸਾਹਿਬ। ਸਾਰਿਆਂ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਇਹ ਜਿਹੜੇ ਤਿੰਨ ਫੌਜਦਾਰੀ ਕਾਨੂੰਨ ਸੈਂਟਰ ਸਰਕਾਰ ਲੈ ਕੇ ਆਈ ਹੈ, ਉਹਨਾਂ ਦੇ ਵਿਰੋਧ 'ਚ ਹੈ। ਇੱਕ ਪਾਸੇ ਤਾਂ ਅੱਜ 15 ਅਗਸਤ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਹੈ, ਦੂਜੇ ਪਾਸੇ ਅਸਲ ਦੇ ਵਿੱਚ ਲੋਕਾਂ ਨੂੰ ਗੁਲਾਮ ਕਰਿਆ ਜਾ ਰਿਹਾ। ਮੈਂ ਤਾਂ ਇਹ ਕਹੂੰਗਾ ਵੀ ਜਦੋਂ ਤੋਂ ਆਧਾਰ ਕਾਰਡ ਬਣਨਾ ਸ਼ੁਰੂ ਹੋਇਆ, ਉਹ ਲੋਕਾਂ ਦੀ ਆਜ਼ਾਦੀ ਤੇ ਆਜ਼ਾਦ ਭਾਰਤ ਦੇ ਵਿੱਚ ਪਹਿਲਾ ਡਾਕਾ ਸੀ। ਉਹ ਤੋਂ ਬਾਅਦ ਹੌਲੀ ਹੌਲੀ ਇਹ ਸਰਕਾਰ ਜਿਹੜੀ ਉਸੇ ਰਾਹ ਤੇ ਤੁਰਦੀ ਆ ਰਹੀ ਹੈ। 20 ਦੇ ਵਿੱਚ ਤਿੰਨ ਕਿਸਾਨ ਵਿਰੋਧੀ ਕਾਨੂੰਨ ਲੈ ਕੇ ਆਏ, ਪਰ ਕਿਸਾਨਾਂ ਦੇ ਸੰਘਰਸ਼ ਨੇ ਜਿਹੜਾ ਚਲਦਿਆਂ ਚਲਦਿਆਂ 13 ਮਹੀਨੇ ਇੱਕ ਲੋਕ ਸੰਘਰਸ਼ ਬਣ ਗਿਆ। ਉਸ ਸੰਘਰਸ਼ ਤੋਂ ਸਰਕਾਰ ਡਰੀ ਤੇ ਮੋਦੀ ਸਾਹਿਬ ਨੂੰ ਉਹ ਤਿੰਨ ਕਾਨੂੰਨ ਵਾਪਸ ਲੈਣੇ ਪਏ। ਪਰ ਫਿਰ ਵੀ ਪਤਾ ਨਹੀਂ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆ ਰਿਹਾ। ਆਹ ਤਿੰਨ ਫੌਜਦਾਰੀ ਕਾਨੂੰਨ ਲੈ ਕੇ ਆਇਆ, ਜਿਹੜਾ ਬੜਾ ਵੱਡਾ ਡਾਕਾ ਫਿਰ ਇਹ ਸਾਰੇ ਆਮ ਲੋਕਾਂ, ਸਿਰਫ ਕਿਸਾਨਾਂ ਤੇ ਨਹੀਂ, ਸਾਰੀ ਭਾਰਤ ਦੇ ਲੋਕਾਂ ਦੀ ਆਜ਼ਾਦੀ ਤੇ ਇਹ ਡਾਕਾ ਹੈ। ਔਰ ਅਸੀਂ ਪਹਿਲਾਂ ਵੀ ਲੋਕਾਂ ਵਾਸਤੇ ਲੜ ਰਹੇ ਸੀ, ਹੁਣ ਵੀ ਲੜ ਰਹੇ ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜਾ
ਅੱਜ ਦਾ ਕੀ ਪ੍ਰੋਗਰਾਮ ਲਿਖਿਆ ਗਿਆ ਹੈ?
ਅੱਜ ਦਾ ਪ੍ਰੋਗਰਾਮ ਇਹ ਹੈ ਕਿ ਅਸੀਂ ਪਿੰਡਾਂ 'ਚੋਂ ਟਰੈਕਟਰ ਮਾਰਚ ਕਰਕੇ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਮੁਕਾਮ ਤੇ ਪਹੁੰਚਾਂਗੇ। ਸਰਕਾਰ ਦੇ ਵਿਰੁੱਧ ਇੱਕ ਦਿਖਾਵਾ ਕਰਨਾ ਚਾਹੁੰਦੇ ਹਾਂ, ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਲੋਕ ਤੁਹਾਡਾ ਵਿਰੋਧ ਕਰ ਰਹੇ ਨੇ। ਇਹ ਜਿਹੜੇ ਤੁਹਾਡੇ ਲੋਕ ਮਾਰੂ ਕਾਨੂੰਨ ਨੇ, ਇਹਨਾਂ ਦਾ ਲੋਕਾਂ ਦੇ ਕੀ ਅਸਰ ਹੋਣਾ, ਬਹੁਤ ਮਾੜਾ ਅਸਰ ਹੋਣ ਜਾ ਰਿਹਾ। ਇਸ ਕਰਕੇ ਲੋਕ ਤੁਹਾਡਾ ਵਿਰੋਧ ਦੇ ਵਿੱਚ ਖੜੇ ਨੇ। ਇਹ ਸਾਡੀ ਪੰਜਾਬ ਸਰਕਾਰ ਦੀ ਮੈਂ ਸਮਝਦਾ ਵੀ ਨਲਾਇਕੀ ਹੈ, ਕਿਉਂਕਿ ਮਮਤਾ ਬਨਰਜੀ ਸਰਕਾਰ ਪੱਛਮੀ ਬੰਗਾਲ 'ਚ, ਉਹਨਾਂ ਨੇ ਉਸੇ ਵੇਲੇ ਇਹਨਾਂ ਦਾ ਵਿਰੋਧ ਕੀਤਾ ਕਿ ਅਸੀਂ ਆਪਣੇ ਸੂਬੇ ਦੇ ਵਿੱਚ ਇਹ ਕਾਨੂੰਨ ਲਾਗੂ ਨਹੀਂ ਕਰਾਂਗੇ। ਸਾਡੀ ਸਰਕਾਰ ਨੂੰ ਵੀ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਚਾਹੀਦਾ ਸੀ, ਪਰ ਉਹਨਾਂ ਨੇ ਇਹ ਨਹੀਂ ਕੀਤਾ। ਅਸੀਂ ਅੱਜ ਦੇ ਜਿਹੜਾ ਪ੍ਰੋਟੈਸਟ ਹੈ, ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਤੁਸੀਂ ਆਪਣੇ ਸੂਬੇ ਦੇ ਵਿੱਚ ਘੱਟੋ ਘੱਟ ਤਾਂ ਇਹਨੂੰ ਨਾ ਲਾਗੂ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੀਪ ਸਿੰਘ ਕੋਟਲਾ, ਬਲਾਕ ਪ੍ਰਧਾਨ bassipathana, ਬੀਕੇਯੂ ਸਿੱਧੂਪੁਰ ਜਥੇਬੰਦੀ। ਜੋ ਅੱਜ ਪ੍ਰੋਗਰਾਮ ਲਿਖਿਆ, ਇਹ ਪੂਰੇ ਭਾਰਤ ਦਾ ਪ੍ਰੋਗਰਾਮ ਲਿਖਿਆ ਗਿਆ ਜੀ। ਸਾਡਾ ਜੋ ਪ੍ਰੋਗਰਾਮ ਹੈ, ਇੱਥੇ ਟਰੈਕਟਰ ਮਾਰਚ ਕੱਢਣਾ ਹੈ। ਇਹ ਫੌਜਦਾਰੀ ਜਿਹੜੇ ਕਾਨੂੰਨ ਆਏ ਆ, ਇਹ ਉਹਨਾਂ ਦੇ ਵਿਰੁੱਧ ਇਹ ਪ੍ਰੋਟੈਸਟ ਕਰ ਰਹੇ ਆ। ਅਸੀਂ ਇੱਥੇ ਦੇ ਆਪਣੀ ਤਹਿਸੀਲ ਮੂਹਰੇ ਨੂੰ ਹੋ ਕੇ ਟਰੈਕਟਰ ਲੈ ਕੇ ਜਾਣੇ ਆ, ਜਾ ਕੇ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਾਂਗੇ। ਉੱਥੇ ਪਹੁੰਚ ਕੇ ਤਿੰਨੇ ਫੌਜਦਾਰੀ ਕਾਨੂੰਨ ਆ ਜਿਹੜੇ ਬਣਾਏ ਆ, ਉਹਨੇ ਕਾਪੀਆਂ ਫੂਕਾਂਗੇ। ਉੱਥੇ ਚੱਲ ਕੇ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। ਇਹ ਇੰਨੇ ਮਾਰੂ ਕਾਨੂੰਨ ਆ ਜਿਹੜੇ ਫੌਜਦਾਰੀ ਬਣਾਏ ਆ, ਹਾਲੇ ਲੋਕਾਂ ਦੀ ਸਮਝ ਵਿੱਚ ਹੀ ਨਹੀਂ ਪੈ ਰਹੇ ਜੀ। ਜਿਹੜਾ ਅਧਿਕਾਰ ਆ ਇਹਦੇ ਵਿੱਚ ਕਾਨੂੰਨਾਂ 'ਚ, ਉਹ ਸਾਰਾ ਪੁਲਿਸ ਨੂੰ ਦੇ ਦਿੱਤਾ ਗਿਆ ਹੈ ਜਿੰਨਾ ਵੀ ਹੈਗਾ। ਜੇ ਤੁਸੀਂ ਕਿਸੇ ਵਕੀਲ ਕੋਲ ਜਾ ਕੇ ਬੈਠੋਗੇ, ਤੁਹਾਨੂੰ ਇਹਨਾਂ ਬਾਰੇ ਉਹ ਪੂਰੀ ਜਾਣਕਾਰੀ ਦੇਊਗਾ। ਵਕੀਲ ਦੱਸੂਗਾ ਵੀ ਕਿੰਨੇ ਮਾਰੂ ਕਾਨੂੰਨ ਹੈ। ਜਿਹੜਾ ਕੋਰਟ ਦਾ ਰਾਈਟ ਹੈ, ਉਹ ਇਹਨਾਂ 'ਚ ਖਤਮ ਕਰਤਾ ਇਹਨਾਂ ਨੇ, ਸਾਰਾ ਚੱਕ ਕੇ ਇਸ ਪੁਲਿਸ ਨੂੰ ਅਧਿਕਾਰ ਦੇ ਦਿੱਤਾ। ਇਹ ਆਉਣ ਵਾਲਾ ਜਿਹੜਾ ਸਮਾਂ, ਇਹ ਹੌਲੀ ਹੌਲੀ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਜਦ ਮਿਲਣੀ ਹੈ, ਜਿਹੜਾ ਰੋਸ ਹੈ ਲੋਕਾਂ 'ਚ ਵੱਧਦਾ ਜਾਊਗਾ, ਇਹ ਘਟਣਾ ਨਹੀਂ ਹੈਗਾ। ਜਿਹੜੀਆਂ ਸਾਡੇ ਜਥੇਬੰਦੀਆਂ ਸਾਰੀਆਂ, ਗੈਰ ਰਾਜਨੀਤਿਕ ਜਥੇਬੰਦੀ ਆ, ਕਿਸਾਨ ਮਜ਼ਦੂਰ ਸਾਂਝਾ ਮੋਰਚਾ ਜਿਹੜਾ, ਇਹ ਹੁਣ ਵਿਰੋਧ ਕਰ ਰਹੇ ਹਾਂ ਅਸੀਂ। ਬਾਕੀ ਜਥੇਬੰਦੀਆਂ ਵੀ ਹੌਲੀ ਹੌਲੀ ਇਹਦੇ ਵਿਰੋਧ ਵਿੱਚ ਉੱਠ ਰਹੀਆਂ। ਜਿਹੜਾ ਪ੍ਰੋਟੈਸਟ ਆ, ਇਹ ਅੱਜ ਜਿਹੜਾ ਸ਼ੁਰੂ ਕਰ ਰਹੇ ਹਾਂ ਅਸੀਂ, ਜਿਹੜਾ ਮਾਰਚ ਕਰ ਰਹੇ ਹਾਂ, ਇਹਦੇ ਵਿਰੁੱਧ ਹੀ ਆ। ਇਹ ਫੌਜਦਾਰੀ ਕਾਨੂੰਨਾਂ ਦੇ ਵਿਰੁੱਧ ਹੈ। ਇੰਨੇ ਮਾੜੇ ਕਾਨੂੰਨ ਹਾਲੇ ਲੋਕਾਂ ਨੂੰ ਸਮਝ ਨਹੀਂ ਲੱਗੀ ਜੀ। ਹੌਲੀ ਹੌਲੀ ਜਦ ਲੋਕਾਂ ਨੂੰ ਸਮਝ ਲੱਗਣੀ ਆ, ਇਹ ਜ਼ਿਆਦਾ ਵਿਰੋਧ ਵਧਣਾ ਇਹ ਭਾਰਤ ਦੇ ਵਿੱਚ। ਇਹ ਪੂਰੇ ਭਾਰਤ ਦੇ ਵਾਸਤੇ ਹੀ ਹੈ, ਇਹ ਇਕੱਲੇ ਪੰਜਾਬ ਵਾਸਤੇ ਨਹੀਂ ਹੈਗਾ, ਪੂਰੇ ਭਾਰਤ ਦੇ ਵਾਸੀਆਂ ਵਾਸਤੇ ਹੀ ਹੈ ਇਹ। ਇਕੱਲਾ ਵੀ ਹਾਂ ਇਕੱਲੇ ਪੰਜਾਬ ਵਾਸਤੇ ਮਾਰੂ ਆ, ਇਹ ਪੂਰੇ ਭਾਰਤ ਦੇ ਲੋਕਾਂ ਵਾਸਤੇ ਆ। ਹਾਲੇ ਲੋਕਾਂ ਨੂੰ ਸਮਝ ਨਹੀਂ ਲੱਗ ਰਹੀ ਫੌਜਦਾਰੀ ਕਾਨੂੰਨ ਹੈਗੇ ਕੀ ਆ, ਕੀ ਸਾਡੀ ਪੁਲਿਸ ਨੂੰ ਅਧਿਕਾਰ ਦੇ ਦਿੱਤੇ ਨੇ। ਪੂਰੇ ਭਾਰਤ ਦੀ ਪੁਲਿਸ ਨੂੰ ਦਿੱਤੇ ਆ ਜੀ, ਇਕੱਲੇ ਹੈਗੇ ਪੰਜਾਬ ਨੂੰ ਨਹੀਂ ਦਿੱਤੇ ਹੈਗੇ, ਪੂਰੇ ਭਾਰਤ ਦੀ ਪੁਲਿਸ ਨੂੰ। ਦੇਖੋ, ਜਿਹੜੇ ਇਹ ਕਾਨੂੰਨ ਆ, ਤੁਹਾਨੂੰ ਪਤਾ ਵੀ ਜਿਹੜੀ ਪੰਜਾਬ ਦੀ ਸਰਕਾਰ ਆ, ਇਹ ਵੀ ਰਲੀ ਵੀ ਹੈ ਨਾਲ।
ਰਲ ਕੇ ਹੀ ਚੱਲਦੀ ਹੈ ਕੇਂਦਰ ਦੇ ਨਾਲ। ਇਹਦਾ ਕਬਜ਼ਾ ਕੇਂਦਰ ਨੇ ਆਪਣੇ ਪੰਜਾਬ ਪਰ ਕਰਿਆ ਵਾ। ਇਹ ਆਉਣ ਵਾਲਾ ਸਮਾਂ ਜਿਹੜਾ ਤੁਹਾਨੂੰ ਪਤਾ ਲੱਗ ਜਾਊਗਾ, ਲੋਕਾਂ ਨੂੰ ਹੌਲੀ ਹੌਲੀ ਕਾਨੂੰਨਾਂ ਦੀ ਸਮਝ ਲੱਗੂਗੀ। ਸਾਡੇ ਨੌਜਵਾਨ ਪੜ੍ਹੇ ਲਿਖੇ ਆ, ਸਾਰਾ ਪਤਾ ਲੱਗ ਜਾਣਾ। ਹੁਣ ਜਦ ਕਾਨੂੰਨ ਦੀਆਂ ਕਾਪੀਆਂ ਮਿਲਣਗੀਆਂ, ਪੰਜਾਬੀ ਵਿੱਚ ਟ੍ਰਾਂਸਲੇਸ਼ਨ ਹੋਊਗੀ ਕਾਨੂੰਨਾਂ ਦੀ, ਆਪੇ ਪੜ੍ਹਨਗੇ, ਹਰ ਇੱਕ ਬੰਦਾ ਪੜ੍ਹੂਗਾ, ਹਿੰਦੀ 'ਚ ਹੋਊਗੀ, ਇੰਗਲਿਸ਼ 'ਚ ਆ, ਹੁਣ ਹਿੰਦੀ, ਹਰ ਇੱਕ ਭਾਸ਼ਾ ਵਿੱਚ ਇਹਦੀ ਟ੍ਰਾਂਸਲੇਸ਼ਨ ਹੋਣੀ ਹੈ, ਇਹਦੀ ਫੇਰ ਸਮਝ ਪੈਣੀ ਹੈ ਜਾਂ ਹਰ ਇੱਕ ਭਾਸ਼ਾ ਟ੍ਰਾਂਸਲੇਸ਼ਨ ਇਹਦੀ ਕਾਨੂੰਨਾਂ ਦੀ ਹੋਊਗੀ। ਹਾਲੇ ਆਉਣ ਵਾਲਾ ਸਮਾਂ ਜਿਹੜਾ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਵੀ ਕੀ ਹੋਣੇ ਜਾ ਰਿਹਾ।
ਕੀ ਅਪੀਲ ਕਰਨਾ ਚਾਹੋਗੇ?
ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ, ਭਾਈ ਏਕਾ ਬਣਾਓ ਆਪਣੇ ਸਾਰੇ, ਏਕਤਾ ਰੱਖੋ, ਏਕਤਾ ਵਿੱਚ ਬਲ ਹੁੰਦਾ। ਜੇ ਆਪਾਂ ਸਾਰੇ ਏਕਤਾ ਕਰਾਂਗੇ, ਜੇਕਰ ਪਹਿਲਾਂ ਕਾਲੇ ਕਾਨੂੰਨ ਆਪਾਂ ਰੱਦ ਕਰਾਏ ਆ, ਕੋਈ ਖਾਸ ਗੱਲ ਨਹੀਂ ਹੈਗੀ ਰੱਦ ਕਰਾਉਣੇ ਨੂੰ, ਇਹ ਵੀ ਆਪਾਂ ਕਾਨੂੰਨ ਰੱਦ ਕਰਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।